ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿੰਡ ਮੌਜੂਦ ਆ, ਉਹਨਾਂ ਦੇ ਘਰ ਵਿੱਚ ਮੌਜੂਦ ਆ ਔਰ ਉਹਨਾਂ ਦੇ ਚਾਚਾ ਜੀ ਫਿਲਹਾਲ ਸਾਡੇ ਨਾਲ ਮੌਜੂਦ ਨੇ। ਫਿਲਹਾਲ ਪੂਰੇ ਘਰ ਦੇ ਵਿੱਚ ਲੋਕਾਂ ਦਾ ਇਕੱਠ ਸਾਫ਼ ਪ੍ਰਤੀਤ ਹੋ ਰਿਹਾ, ਦੂਰੋਂ ਨੇੜਿਓਂ ਲੋਕ ਆ ਰਹੇ ਨੇ। ਫਿਲਹਾਲ ਆਪਾਂ ਚਾਚਾ ਜੀ ਨਾਲ, ਸੁਖਚੈਨ ਜੀ ਨਾਲ ਗੱਲ ਕਰਦੇ ਹਾਂ। ਖਾਲਸਾ ਜੀ, ਸਭ ਤੋਂ ਪਹਿਲਾਂ ਬਹੁਤ ਮੁਬਾਰਕਾਂ ਤੁਹਾਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਵੱਡੀ ਲੀਡ ਲੈ ਕੇ ਅੱਗੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਜੀ ਸੰਗਤਾਂ ਦਾ, ਜਿਨ੍ਹਾਂ ਨੇ ਸਰਕਾਰ ਦੀਆਂ ਤੇ ਅਖੌਤੀ ਲੀਡਰਾਂ ਦੀਆਂ ਧਮਕੀਆਂ ਦੀ ਜਾਂ ਹੋਰ ਡਰਾਵਿਆਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੇ ਭਾਈ ਸਾਹਿਬ ਦਾ ਸਾਥ ਦਿੱਤਾ ਵਾ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਬੜੀ ਖੁਸ਼ੀ ਵਾਲੀ ਗੱਲ ਆ ਤੇ ਇਹ ਜਿਹੜੀ ਜਿੱਤ ਵਾ, ਇਹ 84 ਦੇ ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਹੋਏਗੀ। ਤੇ ਆਪਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਬੜਾ ਸਾਦਾ ਪ੍ਰੋਗਰਾਮ ਹੋਏਗਾ। ਆਪਾਂ 6 ਤੋਂ ਬਾਅਦ ਆ ਗੁਰੂ ਸਾਹਿਬ ਦਾ ਵੀ ਧੰਨਵਾਦ ਕਰਾਂਗੇ, ਸੰਗਤਾਂ ਦਾ ਵੀ ਧੰਨਵਾਦ ਕਰਾਂਗੇ।
ਇਹਦੇ ਕੀ ਕਾਰਨ ਨੇ, ਇਹ ਵੀ ਦੱਸ ਦਿਓ ਨਾਲ।
ਇਹ ਦੇਖੋ ਜੀ, ਜਿੰਨਾ ਜੋ ਪਹਿਲਾਂ ਤੋਂ ਧੱਕਾ ਕਰ ਰਿਹਾ ਸੀ, ਖਾਸ ਕਰਕੇ 2023 ਦੇ ਵਿੱਚ 18 ਮਾਰਚ ਨੂੰ ਜੋ ਇਹਨਾਂ ਬੜਾ ਵੱਡਾ ਇੱਕ ਲਸ਼ਕਰ ਲੈ ਕੇ ਤੇ ਚੜ੍ਹੇ ਸੀਗੇ, ਤੇ ਉਹਦਾ ਹੀ ਰਿਜ਼ਲਟ ਵਾ ਕਿ ਭਾਈ ਸਾਹਿਬ ਨੂੰ ਜਿਹੜਾ ਸੀ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਤੇ ਚਾਹੀਦਾ ਸੀ ਭਾਈ ਸਾਹਿਬ ਨੂੰ ਐਪਰੀਸ਼ੀਏਟ ਕਰਦੇ, ਕਿਉਂਕਿ ਉਹ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹ ਤੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਕੱਢ ਰਹੇ ਸੀਗੇ। ਤੇ ਪਰ ਇਹ ਗੱਲ ਆ ਵੀ ਇਹਨਾਂ ਨੂੰ ਕੋਈ ਭੁਲੇਖਾ ਸੀ, ਉਹ ਸੰਗਤਾਂ ਨੇ ਦੂਰ ਕਰ ਦੇਣਾ ਵਾ। ਹੋਰ ਕਈ
ਤੇ ਫਿਰ ਭਾਈ ਸਾਹਿਬ ਦੇ ਖਿਲਾਫ ਜਿਹੜੇ ਉਮੀਦਵਾਰ ਖੜੇ ਸੀਗੇ, ਭਾਵੇਂ ਉਹ ਕਾਂਗਰਸ ਦੇ ਕੁਲਬੀਰ ਜ਼ੀਰਾ ਹੋਣ ਜਾਂ ਵਿਰਸਾ ਸਿੰਘ ਵਲਟੋਹਾ ਹੋਣ, ਵਿਰਸਾ ਸਿੰਘ ਵਲਟੋਹਾ ਆਪ ਚੌਥੇ ਨੰਬਰ ਤੇ ਹੈ, ਇਹ ਹੈਰਾਨੀਜਨਕ ਗੱਲ ਹੈ। ਉਹ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸਨ।
ਹੁਣ ਤਾਂ ਮੈਂ ਕਹਿੰਦਾ ਵਿਰਸਾ ਸਿੰਘ ਵਲਟੋਹਾ ਨੂੰ ਸੰਗਤਾਂ ਨੇ ਜਿਹੜਾ ਜਵਾਬ ਦਿੱਤਾ, ਆਪਾਂ ਨਾ ਹੀ ਜ਼ਿਆਦਾ ਜ਼ਿਕਰ ਕਰੀਏ ਉਹਨਾਂ ਦਾ, ਠੀਕ ਹੈ ਜੀ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਉਹਨਾਂ ਦਾ ਕੋਈ ਅਸੀਂ ਕਿਸੇ ਤਰੀਕੇ ਨਾਲ ਉਹਨਾਂ ਦੇ ਮੁਤਾਬਕ ਕੋਈ ਸ਼ਬਦਾਵਲੀ ਵਰਤੀਏ। ਜੋ ਵੀ ਸੰਗਤਾਂ ਕੀਤਾ, ਵਧੀਆ ਕੀਤਾ।
ਸੁਖਚੈਨ ਜੀ, ਕਿਉਂਕਿ ਸਵਾਲ ਤਾਂ ਉੱਠਦਾ ਹੈ ਕਿਉਂਕਿ ਭਾਈ ਸਾਹਿਬ ਨੂੰ ਬਾਰ-ਬਾਰ ਗੈਰ ਪੰਥਕ ਕਰਾਰ ਦਿੱਤਾ ਜਾ ਰਿਹਾ ਸੀ, ਕਿਹਾ ਜਾ ਰਿਹਾ ਸੀ ਕਿ ਉਹ ਤਾਂ ਪੰਥਕ ਹੀ ਨਹੀਂ ਹੈਗੇ, ਤੇ ਹੁਣ ਪੰਥਕ ਪਾਰਟੀ ਦਾ ਜੋ ਹਸ਼ਰ ਹੋਇਆ ਉਹਨੂੰ ਕਿਸ ਤਰ੍ਹਾਂ ਦੇਖਦੇ?
ਇਹ ਦੇਖੋ ਜੀ, ਕਿਸੇ ਦੇ ਬੰਦੇ ਦੇ ਕਹਿਣਾ ਨਾ ਕੋਈ ਪੰਥਕ ਹੋਣਾ ਵਾ, ਨਾ ਸਾਡੇ ਕਹਿਆ ਹੋਣਾ, ਉਹ ਤੇ ਸੰਗਤਾਂ ਦਾ ਜਿਹੜਾ ਵਾ ਜਾਂ ਗੁਰੂ ਸਾਹਿਬ ਨੇ ਕਿਸੇ ਨੂੰ ਵਡਿਆਈ ਦੇਣੀ ਹੁੰਦੀ ਆ। ਇਹ ਕਿਸੇ ਦੇ ਕਿਹਾ ਜਾਂ ਬੰਦਾ ਆਪਣੇ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਵਡਿਆਈ ਨਹੀਂ ਮਿਲਦੀ। ਇਹ ਤਾਂ ਗੁਰੂ ਸਾਹਿਬ ਵੀ ਜੇ ਕਿਸੇ ਨੂੰ ਦਿੰਦੇ ਆ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਉਹ ਸੱਚੇ ਪਾਤਸ਼ਾਹ ਹੀ ਜਦੋਂ ਚਾਹੁੰਦਾ ਉਦੋਂ ਹੀ ਕਿਸੇ ਨੂੰ ਮਾਣ ਸਨਮਾਨ ਮਿਲਦਾ। ਇਹ ਤੇ ਕਿਸੇ ਲੀਡਰ ਦੇ ਕਹਿਆ ਨਾ ਹੀ ਮਿਲਦਾ, ਨਾ ਹੀ ਉਹ ਘਟਦਾ, ਕਿਉਂਕਿ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੇ ਕਿਰਦਾਰ ਨੂੰ ਡਾਊਨ ਕਰਨ ਦੀ, ਤੇ ਸੰਗਤਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਫਿਰ ਵੀ ਉਹਨਾਂ ਦਾ ਸਾਥ ਦਿੱਤਾ। ਇਹ ਕਰਕੇ ਤੁਹਾਡਾ ਵੀ ਧੰਨਵਾਦ ਆ ਬਹੁਤ ਬਹੁਤ, ਜਿਹੜਾ ਤੁਸੀਂ ਸਾਨੂੰ ਕਵਰ ਕੀਤਾ।
ਅੱਛਾ, ਅਗਲੇਰੀ ਹੁਣ ਕਾਰਵਾਈ ਕਿਵੇਂ ਦੀ ਹੋਵੇਗੀ ਜਦ ਤੱਕ ਭਾਈ ਸਾਹਿਬ ਨਹੀਂ ਆਉਂਦੇ ਬਾਹਰ?
ਤੇ ਅਸੀਂ ਤੇ ਅਗਲੀ ਕਾਰਵਾਈ ਤੇ ਇਹੀ ਆ ਕਿ ਤੁਹਾਨੂੰ ਵੀ ਅਸੀਂ ਕਹਿੰਦੇ ਆ ਕਿ ਹੁਣ ਅਸੀਂ ਤੇ ਜੋ ਕਰਨਾ ਸੀ ਕਰ ਦਿੱਤਾ, ਹੁਣ ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਛੱਡਣ, ਕਿਉਂਕਿ ਜਦੋਂ ਲੋਕ ਰਾਏ ਉਹਨਾਂ ਦੇ ਨਾਲ ਵਾ, ਤੇ ਜੋ ਇਹ ਕਹਿੰਦੇ ਸੀਗੇ ਵੀ ਉਹ ਬੜਾ ਵੱਡਾ ਦੇਸ਼ ਧਰੋਹੀ ਹੈ ਜਾਂ ਕਿੱਦਾਂ, ਉਹ ਸੰਗਤਾਂ ਨੇ ਪਿਆਰ ਦੱਸਤਾ। ਜੇ ਇੱਦਾਂ ਦੇ ਫਿਰ ਉਹਨਾਂ ਨੂੰ ਤਾਂ ਪਹਿਲੋਂ ਛੱਡਣਾ ਚਾਹੀਦਾ, ਫਿਰ ਆਪੇ ਬਾਕੀ ਕਮਾਨ ਸੰਭਾਲਣਗੇ, ਜਿਹੜੇ ਬਾਕੀ ਜਵਾਬ ਉਹ ਆਪ ਦੇਣਗੇ।
ਪਰ ਉਹਨੇ ਚ ਕੀ ਤਾਂ ਕੁਝ ਕਰਨਾ ਪਊਗਾ ਜੇ ਭਾਈ ਸਾਹਿਬ ਜਿਵੇਂ ਜਿੱਤ ਜਾਂਦੇ ਅੱਜ, ਤੇ ਉਸ ਤੋਂ ਬਾਅਦ ਦਾ ਕਾਫਲਾ ਫਿਰ ਕਿਵੇਂ?
ਨਹੀਂ ਜੀ, ਕਰਨਾ ਕੀ, ਆਪਾਂ ਕਿੱਡਾ ਵੱਡਾ ਕੰਮ ਕਾਰਜ ਕਰ ਦਿੱਤਾ, ਹੁਣ ਤੇ ਉਹ ਕੋਈ ਜ਼ਿਆਦਾ ਕਰਨ ਵਾਲੀ ਗੱਲ ਨਹੀਂ। ਬਾਕੀ ਤੇ ਅਸੀਂ ਤੇ ਕੌਣ ਕਰਨ ਵਾਲੇ ਆ, ਉਹੀ ਇੱਕ ਆਪੇ ਕਮਾਨ ਸੰਭਾਲਣਗੇ।
ਠੀਕ ਹੈ।
ਜੋ ਇਹਨਾਂ ਨੇ ਬੀੜਾ ਚੱਕਿਆ ਨਸ਼ਿਆਂ ਵਿਰੁੱਧ, ਜਵਾਨੀ ਨੂੰ ਬਚਾਉਣ ਵਾਸਤੇ ਉਹੀ ਕਾਰਜ ਜਿਹੜੇ ਦੁਬਾਰਾ ਸ਼ੁਰੂ ਕਰਨਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਸਾਡੇ ਨਾਲ ਮੌਜੂਦ ਔਰ ਲਗਾਤਾਰ ਇਹੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਵੀ ਭਾਈ ਸਾਹਿਬ ਬਾਹਰ ਆਉਣਗੇ ਤੇ ਬਾਹਰ ਆਉਣ ਸਾਰ ਕਮਾਨ ਸਾਂਭ ਲੈਣਗੇ। ਫਿਲਹਾਲ ਵਿਰਸਾ ਸਿੰਘ ਵਲਟੋਹਾ ਬਾਰੇ ਵੱਖ-ਵੱਖ ਕਿਸਮ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਵਿਰੋਧੀ ਪਾਰਟੀਆਂ ਬਾਰੇ ਵੱਖ-ਵੱਖ ਕਿਸਮ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.